ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ sabakzindgide ਅੰਮ੍ਰਿਤ ਦੇ ਨਾਲ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਮੈਂ ਵੀ ਬਿਲਕੁਲ ਠੀਕ ਠਾਕ ਹਾਂ। ਸੋ ਅੱਜ ਹੈਗਾ ਜੀ ਦਿਨ ਅਠਾਈਵਾਂ ਤੇ ਅੱਜ ਦਾ ਟਾਈਟਲ ਤੁਸੀਂ ਪੜ੍ਹਿਆ ਹੋਣਾ ਕਿ ਅੱਜ ਆਪਾਂ ਸ਼ੇਰ ਤੇ ਚੂਹੇ ਦੀ ਕਹਾਣੀ ਡਿਸਕਸ ਕਰਨ ਲੱਗੇ ਹਾਂ। ਕਹਾਣੀ ਤਾਂ ਬਹੁਤ ਪੁਰਾਣੀ ਹੈਗੀ ਏ, ਆਪਾਂ ਬਚਪਨ 'ਚ ਸਾਰਿਆਂ ਨੇ ਸੁਣੀ ਹੈਗੀ ਏ, ਪਰ ਸ਼ਾਇਦ ਕਦੀ ਇਹਦੇ ਇਸ ਤੱਥ ਤੱਕ ਆਪਾਂ ਪਹੁੰਚਣ ਦੀ ਕੋਸ਼ਿਸ਼ ਨਹੀਂ ਕੀਤੀ ਹੈਗੀ। ਕਹਿੰਦੇ ਕਰ ਭਲਾ ਹੋ ਭਲਾ। ਆਪਾਂ ਸੁਣਿਆ ਹੈਗਾ ਕਿ ਸ਼ੇਰ ਨੇ ਇੱਕ ਵਾਰੀ ਚੂਹੇ ਤੇ ਰਹਿਮ ਕੀਤਾ ਤੇ ਮੁੜ ਕੇ ਉਸੇ ਚੂਹੇ ਨੇ ਸ਼ੇਰ ਦੀ ਜਾਨ ਬਚਾਈ ਸੀ, ਉਹਨੂੰ ਸ਼ਿਕਾਰੀ ਤੋਂ ਬਚਾ ਕੇ, ਉਹਦਾ ਜਾਲ ਕੱਟ ਕੇ। ਕੀ ਅਸੀਂ ਕਦੀ ਸੋਚਿਆ ਕਿ ਕੀ ਇਹ ਉਹੀ ਸੇਮ ਚੂਹਾ ਸੀਗਾ ਜਾਂ ਕੋਈ ਹੋਰ ਸੀ? ਇਹ ਜ਼ਰੂਰੀ ਨਹੀਂ ਹੁੰਦਾ ਕਿ ਉਹ ਸੇਮ ਚੂਹੇ ਨੇ ਹੀ ਉਹਦੀ ਜਾਨ ਬਚਾਈ ਹੋਵੇ। ਹੋ ਸਕਦਾ ਉਹ ਚੂਹਾ ਕੋਈ ਹੋਰ ਹੋਵੇ ਜਿਹਦੀ ਚੂ- ਸ਼ੇਰ ਨੇ ਜਾਨ ਬਖਸ਼ੀ ਹੋਵੇ ਤੇ ਮੁੜ ਕੇ ਜਿਹਦੀ ਸ਼ੇਰ ਨੇ ਬ- ਅਹ ਸ਼ੇਰ ਨੂੰ ਜਿਹਨੇ ਬਚਾਇਆ ਹੋਵੇ ਉਹ ਕੋਈ ਹੋਰ ਹੀ ਚੂਹਾ ਹੋਵੇ। ਸੋ ਜ਼ਿੰਦਗੀ ਦੇ ਵਿੱਚ ਹਮੇਸ਼ਾ ਅਸੀਂ ਉਸ ਕਹਾਣੀ ਤੋਂ ਜਿਹੜੀ ਸਿੱਖਿਆ ਲਈ ਨਾ, ਉਹਨੂੰ ਆਪਣੀ ਜ਼ਿੰਦਗੀ ਦੇ ਵਿੱਚ ਪਤਾ ਕੀ ਲੈ ਕੇ ਚੱਲਦੇ ਹੈਗੇ ਆ ਕਿ ਮੈਂ ਜਿਹਦਾ ਭਲਾ ਕੀਤਾ ਹੈਗਾ, ਬਦਲੇ ਦੇ ਵਿੱਚ ਉਹੀ ਬੰਦਾ ਮੇਰਾ ਭਲਾ ਕਰੇਗਾ। ਇੱਦਾਂ ਕਦੀ ਨਹੀਂ ਹੋ ਸਕਦਾ ਹੈਗਾ ਕਿ ਤੁਸੀਂ ਹਮੇਸ਼ਾ ਭਲੇ ਦੇ ਮਗਲੇ ਤੁਸੀਂ ਅਮ, ਭਲੇ ਦੇ ਬਦਲੇ ਤੁਸੀਂ ਹਮੇਸ਼ਾ ਬੈਂਕ ਲੋਨ ਦੀ ਤਰ੍ਹਾਂ ਇੱਕ ਐਕਸਚੇਂਜ ਦੇ ਰੂਪ ਦੇ ਵਿੱਚ ਤੁਹਾਨੂੰ ਆਪਣਾ ਭਲਾ ਜਿਹੜਾ ਉਹ ਚੁਕਾ ਕੇ ਜਾਵੇ। ਭਲੇ ਦੀ ਐਕਚੁਅਲ ਦੇ ਵਿੱਚ ਜਿਹੜੀ ਉਹ ਚੇਨ ਚੱਲਣੀ ਚਾਹੀਦੀ ਹੈਗੀ। ਤੁਸੀਂ ਇੱਕ ਦਾ ਭਲਾ ਕੀਤਾ, ਉਹ ਇੱਕ ਅੱਗੋਂ ਹੋਰ ਚਾਰਾਂ ਦਾ ਭਲਾ ਕਰੇ, ਉਹ ਚਾਰ ਅੱਗੋਂ ਹੋਰ ਦਸਾਂ ਦਾ ਹੋਰ ਦਾ ਭਲਾ ਕਰਨ, ਤਾਂ ਜਦੋਂ ਚੇਨ ਤੁਰਦੀ ਹੈਗੀ ਤਾਂ ਸਮਾਜ ਸਿ- ਸਿਰਜਣਾ ਹੁੰਦੀ ਸਮਾਜ ਦੀ। ਪਰ ਜਦੋਂ ਅਸੀਂ ਇੱਕ ਦੂਜੇ ਤੋਂ ਐਕਸਪੈਕਟ ਕਰਨ ਲੱਗ ਪੈਂਦੇ ਹੁੰਦੇ ਹਾਂ ਤੇ ਉੱਥੇ ਫਿਰ ਸਭ ਕੁਝ ਖਤਮ ਹੋ ਜਾਂਦਾ ਹੈਗਾ। ਆਪਾਂ ਭਾਈ ਗੁਰਪ੍ਰੀਤ ਸਿੰਘ ਜੀ ਜਿਹੜੇ ਪੰਜਾਬ ਦੇ ਵਿੱਚ ਮਨੁੱਖਤਾ ਦੀ ਸੇਵਾ ਦੇ ਨਾਲ ਜੁੜੇ ਹੋਏ ਨੇ, ਆਪਾਂ ਉਹਨਾਂ ਨੂੰ ਵੀ ਵੇਖਦੇ ਪਏ ਹਾਂ ਕਿ ਉਹ ਕਿੰਨੇ ਭਲਾਈ ਦੇ ਕੰਮ ਕਰਦੇ ਪਏ ਨੇ। ਕੀ ਉਹਨਾਂ ਨੇ ਕਦੀ ਉਮੀਦ ਕੀਤੀ ਹੈਗੀ ਕਿ ਮੈਨੂੰ ਵੀ ਸਰਕਾਰ ਕੋਈ ਇਹਦੇ ਬਦਲੇ ਕੁਛ ਦੇਵੇ ਜਾਂ ਨਹੀਂ? ਜਿਹੜਾ ਪਹੁੰਚਦਾ ਹੈਗਾ ਉਹਨਾਂ ਨੂੰ ਬਥੇਰੇ ਲੋਕੀ ਮਦਦ ਕਰਨ ਵਾਲੇ ਵੀ ਪਹੁੰਚਦੇ ਹੈਗੇ ਨੇ, ਪਰ ਜ਼ਰੂਰੀ ਨਹੀਂ ਹੈਗਾ ਕਿ ਉਹਨਾਂ ਨੇ ਉਹਨਾਂ ਤੋਂ ਉਮੀਦ ਕੀਤੀ ਹੋਵੇ। ਜੇ ਤੁਸੀਂ ਭਲਾ ਕਰਨ ਵੱਲ ਤੁਰ ਪੈਂਦੇ ਹੈਗੇ ਹੋ ਤਾਂ ਤੁਹਾਡੇ ਘ- ਤੁਹਾਡੇ ਕੋਲ ਹ- ਸਹਾਇਤਾ ਵਾਲੇ ਹੱਥ ਵੀ ਆਪੇ ਆਉਣ ਲੱਗ ਪੈਂਦੇ ਹੁੰਦੇ ਨੇ। ਸੋ ਜ਼ਿੰਦਗੀ ਦੇ ਵਿੱਚ ਦੂਜੀ ਗੱਲ ਇਹ ਵੀ ਹੈਗੀ ਏ ਕਿ ਭਲਾ ਵੀ ਉਹਦਾ ਹੀ ਕਰਨਾ ਚਾਹੀਦਾ ਹੈਗਾ ਜਿਹਨੂੰ ਐਕਚੁਅਲ ਦੇ ਵਿੱਚ ਨੀਡ ਹੈਗੀ ਏ, ਜਿਹਨੂੰ ਤੁਹਾਡੀ ਸਹਾਇਤਾ ਦੀ ਲੋੜ ਹੈਗੀ ਏ। ਜੇ ਤੁਸੀਂ ਬੇਲੋੜੀ ਭ- ਭਲਾਈ ਕਰ ਦਿੰਦੇ ਉਹਨੂੰ ਕਹਿੰਦੇ ਬਿਨ ਮੰਗੇ ਸਲਾਹਾਂ ਦੇਣੀਆਂ ਜਿਹੜੀਆਂ ਨੇ ਚੰਗੀਆਂ ਨਹੀਂ ਹੁੰਦੀਆਂ ਹੈਗੀਆਂ। ਸੋ ਬਿਨਾਂ ਮੰਗੇ ਭਲਾ ਕਰਨਾ ਵੀ ਚੰਗਾ ਨਹੀਂ ਹੁੰਦਾ ਹੈਗਾ, ਕਿਉਂਕਿ ਫਿਰ ਉਸ ਬੰਦੇ ਨੂੰ ਕਦਰ ਨਹੀਂ ਆਉਂਦੀ ਹੈਗੀ। ਬਿਨਾਂ ਮੰਗੇ ਨਹੀਂ ਕਹਿ ਸਕਦੀ, ਪਰ ਬਿਨਾਂ ਜ਼ਰੂਰਤ ਦੇ, ਜਿਹਨੂੰ ਜ਼ਰੂਰਤ ਹੈਗੀ ਭਲਾ ਵੀ ਉਸੇ ਦਾ ਹੋਣਾ ਚਾਹੀਦਾ, ਕਿਉਂਕਿ ਜਦੋਂ ਅਸੀਂ ਬਿਨਾਂ ਲੋੜ ਦਾ ਕਿਸੇ ਦਾ ਭਲਾ ਕਰ ਦਿੰਦੇ ਹਾਂ ਤੇ ਉਹਦੀ ਕਦਰ ਨਹੀਂ ਜਾਣਦਾ ਹੈਗਾ, ਤੇ ਫਿਰ ਸਾਡਾ ਜਿਹੜਾ ਅੱਗੋਂ ਹੋਰ ਭਲਾਈ ਕਰਨ ਦਾ ਜਿਹੜਾ ਮਨ ਆ ਨਾ, ਉਹ ਬਦਲ ਜਾਂਦਾ ਹੈਗਾ। ਫਿਰ ਅਸੀਂ ਕਈ ਵਾਰੀ ਪਤਾ ਕੀ ਕਹਿ ਦਿੰਦੇ ਹੁੰਦੇ ਹਾਂ, ਮੈਂ ਅੱਜ ਤੋਂ ਬਾਅਦ ਭਲਾ ਨਹੀਂ ਕਰਨਾ ਹੈਗਾ ਕਿਸੇ ਦਾ, ਮੈਂ ਬਥੇਰਾ ਲੋਕਾਂ ਦਾ ਭਲਾ ਕਰਕੇ ਵੇਖ ਲਿਆ ਹੈਗਾ।
ਉਹ ਜਿਹੜੀ ਤੁਹਾਡੇ ਨਾਲ ਨੈਗੇਟਿਵਿਟੀ ਜੁੜ ਜਾਂਦੀ ਹੈ ਨਾ, ਫਿਰ ਉਹ ਨੈਗੇਟਿਵਿਟੀ ਜਿਹੜੀ ਹੈਗੀ ਉਹ ਤੁਹਾਡੀ ਪੋਜ਼ੀਟਿਵਿਟੀ ਨੂੰ ਖਤਮ ਕਰ ਦਿੰਦੀ ਹੈਗੀ ਹੈ ਫਿਰ ਕਿਧਰੇ ਨਾ ਕਿਧਰੇ। ਸੋ ਭਲਾ ਵੀ ਹਮੇਸ਼ਾ ਜਿੱਥੇ ਲੋੜ ਹੈਗੀ ਏ ਉੱਥੇ ਕਰਨਾ ਚਾਹੀਦਾ ਹੈਗਾ ਏ। ਇਹ ਜ਼ਰੂਰੀ ਨਹੀਂ ਹੁੰਦਾ ਤੁਸੀਂ ਕਿਸੇ ਦਾ ਪੈਸੇ ਨਾਲ ਹੀ ਭਲਾ ਕਰ ਸਕਦੇ ਹੈਗੇ ਹੋ, ਤੁਸੀਂ ਕਿਸੇ ਦਾ ਵੈਸੇ ਵੀ ਭਲਾ ਕਰ ਸਕਦੇ ਹੈਗੇ ਹੋ, ਤੁਸੀਂ ਕਿਸੇ ਦਾ ਹੱਥ ਵਟਾ ਸਕਦੇ ਹੋ ਕੰਮ ਦੇ ਵਿੱਚ ਜੇ ਤੁਹਾਡੇ ਕੋਲ ਇੰਨੀ ਸਮਰੱਥਾ ਹੈਗੀ ਏ। ਮੇਰੀ ਇੱਕ ਫਰੈਂਡ ਹੈ, ਉਹ ਏਜੰਸੀ ਦੇ ਥਰੂ ਕੰਮ ਕਰਨ ਜਾਂਦੀ ਹੈਗੀ ਤੇ ਉਹ ਕਹਿੰਦੀ ਕਿ ਇੱਕ ਹੋਰ ਕੁੜੀ ਏਜੰਸੀ ਦੇ ਥਰੂ ਕੰਮ ਕਰਨ ਆਉਂਦੀ, ਬਟ she is pregnant, ਤਾਂ ਮੈਨੂੰ ਉਹਦੀ ਹੈਲਪ ਕਰਨੀ ਪੈਂਦੀ ਹੁੰਦੀ ਹੈ ਕਿਉਂਕਿ ਉਹ ਜ਼ਿਆਦਾ ਭਾਰੇ ਕੰਮ ਨਹੀਂ ਕਰ ਪਾਉਂਦੀ ਹੈਗੀ। ਤੇ ਉਹ ਇੰਨੀ ਗੱਲ ਉਹ ਉੱਥੇ ਕੰਪਨੀ 'ਚ ਵੀ ਨਹੀਂ ਦੱਸ ਸਕਦੀ, ਕਿਉਂਕਿ ਜੇ ਉਹਨੇ ਕੰਪਨੀ 'ਚ ਦੱਸਤਾ ਤਾਂ ਉਹਨਾਂ ਨੇ ਏਜੰਸੀ ਨੂੰ ਕਹਿਣਾ ਕਿ ਇਸ ਕੁੜੀ ਨੂੰ ਭੇਜਣਾ ਬੰਦ ਕਰ ਦਿਓ। ਬਟ ਜਿੰਨੀ ਦੇਰ ਕਹਿੰਦੀ ਮੇਰੇ ਤੋਂ ਹੁੰਦੀ ਹੈ ਹੈਲਪ, ਮੈਂ ਉਹਦੀ ਕਰਨੀ ਹੈਗੀ ਆ, ਤਾਂ ਕਿ ਉਹ ਥੋੜ੍ਹਾ ਉਹਦੀ ਅਰਨਿੰਗ ਸੋਰਸ ਵੀ ਚੱਲਦਾ ਰਹੇ ਤੇ ਉਹਨੂੰ ਜ਼ਿਆਦਾ ਭਾਰੇ ਕੰਮ ਕਰਨ ਦੀ ਵੀ ਨਾ ਪਵੇ, ਹਨਾ। ਤਾਂ ਉਹਦਾ ਭਲਾ ਚੇਤਾ ਰੱਖੇਗੀ ਕਿ ਹਾਂ, ਇਹਨੇ ਮੇਰਾ ਭਲਾ ਕੀਤਾ ਸੀ ਜਦੋਂ ਮੈਨੂੰ ਲੋੜ ਸੀ। ਮੈਨੂੰ ਯਾਦ ਹੈਗਾ ਇੱਕ ਵਾਰੀ ਯੂਨੀਵਰਸਿਟੀ ਦੇ ਟਾਈਮ ਮੇਰਾ ਮਤਲਬ ਪੇਪਰ ਜਿਹੜਾ ਹੈਗਾ ਮੈਨੂੰ ਫੇਲ ਕਰਾਰ ਕਰ ਦਿੱਤਾ ਗਿਆ ਸੀ, ਹਾਲਾਂਕਿ ਮੈਨੂੰ ਪਤਾ ਸੀ ਕਿ ਮੇਰਾ ਪੇਪਰ ਬਹੁਤ ਸੋਹਣਾ ਹੋਇਆ ਸੀਗਾ। ਤੇ ਉਸ ਵਕਤ ਮੇਰੀ ਇੰਨੀ ਪਹੁੰਚ ਨਹੀਂ ਸੀਗੀ ਕਿ ਮੈਂ ਯੂਨੀਵਰਸਿਟੀ ਜਾ ਕੇ ਕੁਛ ਪਤਾ ਕਰ ਸਕਾਂ। ਮੈਂ ਆਪਣੀਆਂ ਦੋ ਫਰੈਂਡਸ ਦਾ ਅਹਿਸਾਨ ਕਦੀ ਨਹੀਂ ਭੁੱਲਦੀ ਹੈਗੀ। ਇੱਕ ਉਹ ਜਿਹਨੇ ਯੂਨੀਵਰਸਿਟੀ 'ਚ ਬਿਨਾਂ ਮਤਲਬ ਮੇਰੇ ਤੋਂ ਪੁੱਛੇ ਜਾ ਕੇ ਉਹ ਚੀਜ਼ ਦੱਸੀ ਕਿ ਮੈਂ ਵੀ ਯੂਨੀਵਰਸਿਟੀ 'ਚ ਗਈ ਸੀ, ਮੇਰਾ ਵੀ ਸੇਮ ਕੇਸ ਸੀਗਾ ਤੇ ਮੇਰਾ ਉਹ ਚੀਜ਼ ਦੇ ਨਾਲ ਕੁਛ ਰਿਲੇਟਿਡ ਹੀ ਨਹੀਂ ਹੈਗਾ, ਮੇਰਾ ਡਿਫਰੈਂਟ ਨਿਕਲਿਆ ਹੈਗਾ ਕਿ ਮੇਰਾ ਪੇਪਰ ਹੀ ਨਹੀਂ ਚੈੱਕ ਹੋਇਆ ਹੈਗਾ ਤਾਂ ਤੇ ਮੈਨੂੰ ਫੇਲ ਕਰਾਰ ਕਰ ਦਿੱਤਾ ਗਿਆ ਹੈਗਾ, ਤੇਰਾ ਵੀ ਕੁਛ ਇਹੋ ਜਿਹਾ ਹੀ ਹੋਏਗਾ, ਤੂੰ ਹੀ ਜਾ ਕੇ ਯੂਨੀਵਰਸਿਟੀ 'ਚ ਚੈੱਕ ਕਰਵਾ ਆਪਣਾ। ਤੇ ਮੇਰੀ ਉਸ ਵਕਤ ਇੰਨੀ ਪਹੁੰਚ ਨਹੀਂ ਸੀ ਹੈਗੀ ਕਿ ਮੈਂ ਇਕੱਲੀ ਯੂਨੀਵਰਸਿਟੀ 'ਚ ਜਾਵਾਂ, ਕਿਉਂਕਿ ਇੱਕ ਤਾਂ ਆਲਰੇਡੀ ਡਰੀ ਹੋਈ ਸੀਗੀ। ਤੇ ਉਸ ਵਕਤ ਮੇਰੀ ਇੱਕ ਬੈਸਟ ਫਰੈਂਡ ਤੇ ਉਹਦੇ ਪਾਪਾ ਨੇ ਜਿਹੜੀ ਹੈਲਪ ਕੀਤੀ ਸੀ, ਮੈਂ ਉਹਨੂੰ ਕਦੀ ਨਹੀਂ ਭੁੱਲ ਸਕਦੀ ਹੈਗੀ ਕਿ ਉਹਨਾਂ ਨੇ ਮੇਰੇ ਨਾਲ ਆਪ ਯੂਨੀਵਰਸਿਟੀ ਗਏ ਨੇ ਬਿਨਾਂ ਮੈਨੂੰ ਮੇਰੇ ਕਹੇ ਕਿ ਅਸੀਂ ਤੇਰੇ ਨਾਲ ਜਾਈਏ ਕਿ ਨਾ ਜਾਈਏ। ਮੈਂ ਉਹ ਚੀਜ਼ ਕਦੀ ਨਹੀਂ ਭੁੱਲ ਸਕਦੀ ਹੈਗੀ। ਸੋ ਕਦੀ ਵੀ ਤੁਸੀਂ ਕਿਸੇ ਦਾ ਵੀ ਭਲਾ ਕਰਦੇ ਹੈਗੇ ਹੋ ਤਾਂ ਉਹਨੂੰ ਬਿਨਾਂ ਦੱਸੇ ਕਰ ਸਕਦੇ, ਪਰ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਇਸ ਬੰਦੇ ਨੂੰ ਐਕਚੁਅਲੀ ਭਲੇ ਦੀ ਲੋੜ ਹੈਗੀ ਏ, ਤਾਂ ਤੁਹਾਡੀ ਭਲੇ ਦੀ ਜਿਹੜੀ ਉਹ ਕਦਰ ਹੁੰਦੀ ਤੇ ਤੁਹਾਡੇ ਵਿੱਚ ਪੋਜ਼ੀਟਿਵਿਟੀ ਆਉਂਦੀ ਹੈ ਹੋਰ ਭਲਾ ਕਰਨ ਦੀ। ਪਰ ਜੇ ਤੁਸੀਂ ਨੈਗੇਟਿਵ ਲੋਕਾਂ ਦੇ ਨਾਲ ਜੁੜ ਕੇ ਭਲਾ ਕਰਨ ਲੱਗ ਪੈਂਦੇ, ਜਿਨ੍ਹਾਂ ਨੂੰ ਭਲੇ ਦੀ ਕਦਰ ਨਹੀਂ ਹੈਗੀ, ਉਹ ਤੁਹਾਡੀ ਪੋਜ਼ੀਟਿਵਿਟੀ ਨੂੰ ਵੀ ਕਿਤੇ ਨਾ ਕਿਤੇ ਮਾਰ ਦਿੰਦੇ ਨੇ। ਆਪਾਂ ਉਹ ਕਹਾਣੀ ਵੀ ਸੁਣੀ ਹੈਗੀ ਨਾ, ਇੱਕ ਆਖਰੀ ਕੋਸ਼ਿਸ਼। ਮੈਂ ਅਗਲੀ ਵੀਡੀਓ ਇੱਕ ਆਖਰੀ ਕੋਸ਼ਿਸ਼ ਦੇ ਉੱਪਰ ਬਣਾਉਣੀ ਹੈਗੀ, ਕਿਉਂਕਿ ਅੱਜ ਦੀ ਜਿਹੜੀ ਵੀਡੀਓ ਹੈਗੀ ਏ ਉਹ ਮੈਂ ਰਾਤ ਰਿਕਾਰਡ ਕੀਤੀ ਸੀਗੀ, ਬਟ ਉਹਦੇ ਵਿੱਚ ਜਦੋਂ ਮੈਂ ਐਡਿਟ ਕਰਨ ਲੱਗੀ ਤਾਂ ਬਹੁਤ ਸਾਰਾ ਨੋਇਜ਼ ਆ ਗਿਆ ਮਾਈਕ ਦੀ ਵਜ੍ਹਾ ਨਾਲ, I don't know why, but ਮੈਨੂੰ ਹੁਣ ਦੁਬਾਰਾ ਕਰਨੀ ਪਈ ਹੈਗੀ ਏ, ਕਿਉਂਕਿ ਮੈਂ ਚਾਹੁੰਦੀ ਸੀ ਕਿ ਸਵੇਰੇ ਕੰਮ ਤੇ ਜਾਣ ਤੋਂ ਪਹਿਲਾਂ ਮੈਂ ਇੱਕ ਆਖਰੀ ਕੋਸ਼ਿਸ਼ ਜ਼ਰੂਰ ਇਸ ਵੀਡੀਓ ਦੇ ਵਿੱਚ ਕਰਕੇ ਜਾਵਾਂ। ਜੇ ਨਾ ਹੋਈ ਤਾਂ ਮੇਰਾ ਕੰਮ ਸ਼ਾਮਾਂ ਤੱਕ ਹੋਰ ਲਟਕ ਜਾਣਾ ਹੈਗਾ ਏ। ਸੋ ਇੱਕ ਆਖਰੀ ਕੋਸ਼ਿਸ਼ ਦੇ ਵਿੱਚ ਵੀ ਆਪਾਂ ਇੱਕ ਨਗਲੀ- ਅਗਲੀ ਵੀਡੀਓ ਬਣਾਵਾਂਗੇ। Thank you so much sabakzindgide ਦੇ ਨਾਲ ਜੁੜਨ ਲਈ। ਰੱਬ ਰਾਖਾ, ਟੇਕ ਕੇਅਰ।